ਹੈਲੋ ਜੀ, ਸਤਿ ਸ਼੍ਰੀ ਅਕਾਲ, good morning, good evening, good afternoon. ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਵੀ ਆਪਾਂ ਸ਼ਾਮ ਦੇ 4 ਵਜੇ ਤੋਂ ਕਰਨ ਲੱਗੇ ਆ।
ਉਹ ਤੇਰੀ ਅਕਲੀ।
ਤੇ ਬੱਚੇ ਅਜੇ ਟਿਊਸ਼ਨ ਵਾਲੇ ਆਏ ਨਹੀਂ, ਤੇ ਵੇਲਾ ਮੈਂ ਪ੍ਰਭ ਇੱਥੇ ਸਾਰਾ ਹੀ ਖਲਾਰਾ ਚੁੱਕ ਜਾਣੀ ਤੇ ਫੇਰ ਓਨਾ ਹੀ ਪੈ ਜਾਣਾ ਆਣ ਕੇ।
ਆ ਗਿਆ, ਆ ਗਿਆ, ਆ ਗਿਆ।
ਜਿਨ੍ਹਾਂ ਨੂੰ ਯਾਦ ਕੀਤਾ ਸੀ ਤੇ ਉਹ ਆ ਗਏ। ਆਹ ਵਾਲਾ ਪਜਾਮਾ ਤੂੰ ਲਾਇਆ ਨਾ?
ਨਹੀਂ
ਬੈਠੋ ਬੇਟਾ ਫੋਨ।
ਮੈਂ ਨਹੀਂ ਲਾਇਆ ਸੱਚੀ ਮੁੱਚੀ।
ਅੱਜ ਹੋਰ ਕਿਹਨੇ ਲਾਇਆ? ਕੋਈ ਉੱਪਰੋਂ ਆ ਗਿਆ ਤੇ ਕੋਈ ਗੱਲ ਨਹੀਂ ਆ, ਕਹਿ ਦਿੰਦੇ
ਮਮਾ, ਉਹਨਾਂ ਕੰਮ ਕਰਨਾ ਵਾ ਉਹਨਾਂ ਇਹ ਨਾ ਓਏ ਉਹਨਾਂ ਜੋੜ ਪਾ ਕੇ ਫੇਰ ਪਾਉਣਗੇ ਵਿਚਾਰੇ।
ਲਿਆਓ ਆਪਣਾ। ਅੱਜ ਸੱਚ ਆ ਮੈਂ ਪਹਿਲਾਂ ਨਹੀਂ ਲਾ।
ਆਹ ਚੱਲ ਗਈ। ਆਹੋ, ਇਹ ਥੋੜਾ ਕੋਈ ਗੱਲ ਆ ਹੈ।
ਅੱਜ ਸਵੇਰ ਦੀ ਇੰਨੀ ਧੁੰਦ ਪਈ ਆ ਤੇ ਹਵਾ ਵੀ ਵਗਣ ਦੀ ਨਾਲ ਐ ਠੰਡੀ ਠਾਰ, ਤੇ ਸਵੇਰ ਹੀ ਧੁੰਦ ਹੀ ਲੱਗੀ।
ਬਾਬਾ ਕਰੀ ਜਾਵੇ ਮੇਰੇ ਕੰਮ ਹੋਈ ਜਾਂਦੇ ਨੇ।
ਆ ਜਾ ਕੇ ਟੋਕਰੀ ਕੱਪੜਿਆਂ ਵਾਲੀ ਭਰ ਗਈ ਧੋਣ ਵਾਲੀ, ਕਿਉਂਕਿ ਅੱਜ ਅਸੀਂ ਕੱਪੜੇ ਧੋਤੇ ਨਹੀਂ ਆ, ਕਿਉਂਕਿ ਅੱਜ ਮੌਸਮ ਸਵੇਰ ਦਾ ਧੁੰਦ ਵਾਲਾ ਹੀ ਸੀਗਾ।
ਆ ਚੱਕਰ ਜਿਹਾ ਪੈ ਗਿਆ ਨੂੰ ਹੋਰ।
ਤੇ ਕੱਲ ਬਾਬਾ ਜੀ ਵਾਲੇ ਵਲੋਗ ਨੂੰ ਤੁਸੀਂ ਵਧੀਆ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਨੂੰ ਚੱਕਰ ਪੈ ਗਿਆ ਵਾ। ਬਾਬਾ ਜੀ ਮਿਹਰ ਕਰੋ।
ਤੇ ਹੁਣ ਆਪਣਾ ਉਧਰ ਚੱਲਣ ਡਿਆ ਵਾ ਘਰੇ ਕੰਮ। ਤੂੰ ਆਪਦਾ ਬੋਲੇਗਾ ਜਾਂ ਮੈਂ ਆਪਦਾ ਬੋਲੇਗਾ?
ਯਾਰ ਮੈਨੂੰ ਨਹੀਂ ਚੁੱਪ ਰਿਹਾ ਜਾਂਦਾ ਮੈਂ।
ਚਪਰ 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 ਚੱਲੀ ਜਾਂਦੀ ਤੇਰੀ ਜ਼ਬਾਨ। ਤੇ ਉਧਰ ਆਪਣਾ ਚੱਲਣ ਡਿਆ ਵਾ ਪਲੰਬਰ ਦਾ ਕੰਮ, ਤੇ ਆਪਾਂ ਵੇਖ ਕੇ ਆਈਏ ਕੀ ਕਰਨ ਦਾ ਕੀ ਨਹੀਂ।
ਹੋਮੋਪੈਥਿਕ ਦਾ ਕੰਮ ਚੱਲਣ ਦਿਆ। ਚੱਲ ਚੱਲ ਚੱਲ।
ਤੇ ਕਿਉਂਕਿ ਬੱਚੇ ਵੀ ਆ ਗਏ, ਫਿਰ ਉਹਨਾਂ ਦਾ ਵੀ ਕੰਮ ਆਪਾਂ ਚਲਾਉਣਾ। ਕਿੱਧਰ ਗਏ? ਉਹਦਾ ਘੱਟਾ ਉੱਡ ਉੱਡ ਕੇ ਵੇਖ ਕੀ ਹਾਲ ਬਣਿਆ ਨਾ।
ਨਹੀਂ, ਮੈਂ ਨਹੀਂ ਵੇਖਣਾ।
ਵੀਰ ਜੀ।
ਹਾਂਜੀ।
ਸੱਚ ਉਹ ਨਾ ਮੈਨੂੰ ਇੱਕ ਗੱਲ ਯਾਦ ਭੁੱਲ ਗਈ, ਇੱਕ ਨਾ ਟੂਟੀ ਰੱਖਣੀ ਆਪਾਂ ਇੱਥੇ।
ਕਿੱਥੇ ਜੀ?
ਇੱਥੇ ਵਾਸ਼ਿੰਗ ਮਸ਼ੀਨ ਵਾਸਤੇ।
ਰੱਖੀ ਆ ਜੀ ਇੱਕ ਟੂਟੀ ਦਾ ਤੇ ਇੱਕ ਮੋਟਰ ਦਾ ਜੀ।
ਇੱਥੇ ਰੱਖਿਆ ਵਾ ਨਾ?
ਹਾਂਜੀ, ਆਵੇ ਕਿਹੜੀ।
ਠੀਕ ਹੈ, ਠੀਕ ਹੈ, ਓਕੇ। ਉਹਨੂੰ ਵਾਸ਼ਿੰਗ ਮਸ਼ੀਨ ਨੂੰ ਜਿਹੜੀ ਹੈ ਨਾ ਟੂਟੀ, ਉਹ ਅਲੱਗ ਲੱਗਣੀ ਜੇ। ਉਹ ਆਟੋਮੈਟਿਕ ਹੈ ਨਾ ਫੁੱਲੀ।
ਅੱਛਾ ਜੀ।
ਤੇ ਉਹਦੀ ਟੂਟੀ ਅਲੱਗ ਹੁੰਦੀ ਆ।
ਠੀਕ ਹੈ।
ਹਾਂ, ਉਹਨੂੰ ਸਿੰਪਲ ਟੂਟੀ ਨਾ ਲਾ ਦਿਓ, ਜਿਹੜੀ ਆਹ ਵਾਲੀ ਆ। ਉਹ ਆਪਾਂ ਨੂੰ ਦੱਸ ਦਿਓ, ਆਪਾਂ ਲਿਆ ਦਾਂਗੇ ਜਦੋਂ ਮੰਗਾਉਣੀ ਹੋਈ ਤੇ। ਹਾਂ, ਇੱਥੇ ਆਊਗਾ ਤੇ ਨਾ।
ਹਾਂਜੀ।
ਕੁਛ ਨਹੀਂ, ਲਿਆਓ ਆਪਾਂ ਅੰਦਰ ਵੀ ਸੱਚ ਵੇਖ ਕੇ ਆਈਏ ਮਾੜਾ ਜਿਹਾ।
ਅੰਦਰ ਉਹੀ ਆ, ਅੰਦਰ ਕੀ?
ਬੱਤੀ ਗਈ ਆ ਜੀ?
ਹਾਂ, ਗਈ ਸੀ, ਆਈ ਨਹੀਂ ਫਿਰ ਭਲਾ? ਆ ਗਈ ਇੱਕ ਵਾਰੀ, ਫਿਰ ਚਲੇ ਗਈ ਆ।
ਆਈ ਫੇਰ ਚਲੇ ਗਈ, ਫੇਰ ਚਲੇ ਗਈ।
ਫਿਰ ਚਲੇ ਗਈ ਹੋਣੀ ਆ।
ਬੱਤੀ ਨਹੀਂ।
ਅੱਜ ਕਦੀ ਜਾਈ ਜਾਂਦੀ, ਕਦੀ ਆਈ ਜਾਂਦੀ ਆ। ਗੁੱਡ ਈਵਨਿੰਗ। ਚਲੋ ਘਰੇ ਆ ਗਈ। ਹਨੇਰਾ ਹੀ ਬੜਾ, ਲਾਈਟ ਗਈ ਤਾਂ ਕਰਕੇ। ਚਲੋ ਇਹ ਤੁਹਾਨੂੰ ਆਪਾਂ ਦੁਬਾਰਾ ਬਾਅਦ ਵਿੱਚ ਮਿਲਾਂਗੇ ਹਨਾ।
ਯਾ ਯਾ ਯਾ।
ਇਹ ਆਪਣੀ ਹੈਗੀ ਆ ਕਿਚਨ। ਅੱਜ ਹਨੇਰਾ ਹਨੇਰਾ ਵਾ। ਲਾਈਟ ਦਾ ਜਿਹੜਾ ਵਾ ਇਲੈਕਟ੍ਰੀਸ਼ਨ ਵੀਰ ਵਾਲਾ ਦਾ ਕੰਮ ਕਰਵਾ ਲਈਏ ਇਲੈਕਟ੍ਰੀਸ਼ਨ ਵੀਰ ਤੋਂ, ਤੇ ਜਦੋਂ ਲਾਈਟ ਚੰਗੀ ਤਰ੍ਹਾਂ ਬਣ ਗਈ ਨਾ, ਕਰਨ ਲੱਗੀ, ਫਿਰ ਤੁਹਾਨੂੰ ਪੂਰਾ ਮਤਲਬ ਕਿ ਦੌਰਾ ਦਿਖਾਵਾਂਗੇ।
ਚਿਮਨੀ ਚੁਮਨੀ ਵੀ ਇਹੋ ਵੀਰ ਲਾਉਣਗੇ।
ਹਾਂ, ਇਹੋ ਵੀਰ ਲਵਾਉਣਗੇ। ਤੇ ਇੱਧਰ ਹੈਗੀ ਆਪਣੀ ਕਿਚਨ, ਇਹ ਹੈਗੀ ਪਿੱਛੇ ਆਪਣੀ ਲੌਬੀ ਬੈਕ ਸਾਈਡ ਤੇ। ਇੱਧਰ ਦੋ ਹੈਗੇ ਆਪਣੇ ਰੂਮ, ਜਿਹੜੇ ਕਿ ਤੁਹਾਨੂੰ ਅਜੇ ਚੰਗੀ ਤਰ੍ਹਾਂ ਨਹੀਂ ਦਿਖਾਈ ਦੇਣਗੇ, ਹਨੇਰਾ ਬਹੁਤ ਆ। ਉੱਧਰ ਹੈਗੇ ਆਪਣੇ ਵਾਸ਼ਰੂਮ। ਸਾਰਾ ਘਰ ਮਤਲਬ ਕਿ ਇੰਨੀ ਕੁ ਜਗ੍ਹਾ 'ਚ ਸਾਰਾ ਘਰ ਘੁੰਮ ਜਾਂਦਾ ਹੈ ਨਾ ਆਪਣਾ। ਤੇ ਇੱਧਰ ਬਾਹਰ ਹੈਗਾ ਆਪਣਾ ਪੋਰਸ਼ ਏਰੀਆ।
ਆ ਬਹੁਤੀ ਨਿੱਕੀ ਜਿਹੀ ਲੱਗਦੀ ਸੀ ਰਸੋਈ, ਹੁਣ ਫੇਰ ਵੱਡੀ ਜਿਹੀ ਲੱਗਣ ਲੱਗ ਪਈ ਆ।
ਕਿਵੇਂ ਕੀ ਆਂਦੇ?
ਟੂਟੀ ਵਾਸ਼ਿੰਗ ਮਸ਼ੀਨ ਦੀ ਕਿੱਧਰ ਰੱਖਣੀ ਜੀ?
ਇੱਧਰਲੀ ਕੰਧ ਨਹੀਂ ਰੱਖਦੀ ਹੈ ਸਾਈਡ ਤੇ, ਕਿਉਂਕਿ ਹਾਂਜੀ
ਨਹੀਂ, ਜਿਹੜਾ ਤੁਸੀਂ ਆਹ ਬਣਾਉਣਾ ਇੱਥੇ ਆ ਥੋੜਾ ਜਿਹਾ ਕਿੱਦਾਂ ਕੁ ਬਣਾਉਣਾ ਇਹ?
ਪੂਰਾ ਬਣਾਉਣਾ ਨਾ ਜੀ।
ਥੋੜਾ ਜਿਹਾ ਬਣਵਾਵਾਂਗੇ।
ਅਸੀਂ ਆਹ ਤੇ ਬਣਾਵਾਂਗੇ।
ਕਿਵੇਂ?
ਇਹਦੇ ਨਾਲ ਲਾ ਕੇ ਬਣਾਉਣਾ ਇਹ ਕਰਕੇ ਬੂਹੇ ਦੇ ਨਾਲ ਹੀ।
ਇਹ ਇਹਦੇ ਮਤਲਬ ਕਿ ਉਹਦੀ ਬਰਾਬਰ ਤੋਂ ਐ ਕਰ ਦਾਂਗੇ ਨਾ ਸਿੱਧਾ।
ਆਹ ਕੰਧ ਤੇ ਇੱਥੋਂ ਆ ਯਾਨੀ ਕਿ ਆਪਣਾ ਪੂਰਾ ਸਾਰਾ ਬਣਾ ਦੇ।
ਨਹੀਂ, ਮੈਂ ਮੰਨ ਲਓ ਇੰਨਾ ਕਿ ਸਾਰਾ ਲੰਮੇ ਲੰਮੇ ਹੀ।
ਲੰਮੇ ਦਾ ਲੰਮਾ ਹੀ ਕਰ ਦਾਂਗੇ ਨਾ, ਕੋਈ ਚੀਜ਼ ਕਿਸੇ ਵੇਲੇ ਕੱਪੜੇ ਕੁਪੜੇ ਹੰਗਾਲਣੇ ਹੁੰਦੇ ਜ਼ਿਆਦੇ, ਤੇ ਉਹ ਫਿਰ ਪਾਣੀ ਇੱਧਰ ਦੀ ਇੱਧਰ ਰਹਿ
ਨਹੀਂ, ਇੱਥੋਂ ਲੰਬੇ ਦਾ ਲੰਬਾ ਹੀ।
ਅੱਛਾ, ਇਹ ਲੰਮੇ ਲੰਮਾ ਹੀ।
ਕੇ ਤੇ ਐਣੋਂ ਨਿਕਲ ਜੂਗਾ।
ਆਹੋ, ਉਹ ਚਲੋ ਕੋਈ ਨਹੀਂ।
ਹਾਂਜੀ ਹਾਂਜੀ, ਸਾਈਡ ਤੇ।
ਉਦਾਂ ਇੱਕ ਇੱਥੇ ਮੋਟਰ ਦਾ ਤੇ ਇੱਕ ਟੂਟੀ ਆਉਣ ਜਾਣੀ।
ਉਹ ਤੇ ਚਲੋ ਮੋਟਰ ਟੂਟੀ ਇਹ ਆਪਾਂ ਇੱਥੇ ਲਾ ਦਾਂਗੇ
ਹਾਂ, ਆ ਜਿਹੜੀ ਚੀਜ਼ ਤੇ ਸਾਡਾ ਉਹਦਾ
ਇਹ ਇੱਥੇ ਇੱਧਰਲੇ ਪਾਸੇ ਲਾ ਦਈਏ ਵਾਸ਼ਿੰਗ ਮਸ਼ੀਨ ਵਾਲੀ।
ਕੀ
Washing machine.
ਨਹੀਂ, ਉਧਰਲੀ ਸਾਈਡ ਤੇ ਲਾਏ ਤੇ ਉਹ ਫਿਰ ਸਾਹਮਣੇ ਆ, ਫਿਰ ਜਗ੍ਹਾ ਨਹੀਂ ਰਹਿਣੀ।
ਤੁਸੀਂ ਦੱਸੋ ਕਿੱਥੇ ਰੱਖਣੀ ਹੈ ਫਿਰ?
ਇੱਧਰਲੀ ਸਾਈਡ ਤੇ ਰੱਖਿਓ, ਆ ਜਿਹੜੀ ਇਹਦੇ ਨਾਲ ਹੀ ਆ ਜੇ
ਐ ਨੁੱਕਰ ਚ ਆ।
ਇੱਧਰਲੇ ਬੰਨੇ।
ਵਾਸ਼ਿੰਗ ਮਸ਼ੀਨ ਆ।
ਇੱਧਰ ਆ ਜੇ ਨੁੱਕਰ ਤੇ ਲਾ ਦਿੰਦੇ।
ਹਾਂ ਹਾਂ।
ਆ ਉੱਥੇ ਵੀ ਦੋ ਪੁਆਇੰਟ ਤੁਹਾਡੀ ਉੱਥੇ ਹੋਣੇ, ਇੱਥੇ ਕੁ ਲਾ ਦਿੰਦੇ ਆ, ਆਹ ਸਾਹਮਣੇ ਇੱਥੇ।
ਅੱਛਾ, ਹਾਂ, ਇੱਥੇ ਕਿ ਵੀ ਠੀਕ ਆ, ਕਿਉਂਕਿ ਪੈਪ ਪੈ ਕੇ ਇੱਥੇ ਹੋਏਗੀ ਵਾਸ਼ਿੰਗ ਮਸ਼ੀਨ।
ਜਿੰਨੀ ਹਾਈਟ ਹੋਊਗੀ ਉਹ ਹਾਈਟ ਦੇ ਹਿਸਾਬ ਨਾਲ ਲਾ ਦਿੰਦੇ ਆ ਨਾ।
ਹਾਂ, ਹਾਂਜੀ ਹਾਂਜੀ, ਹਾਂ।
ਇੰਨਾ ਕੁ ਆਪਣਾ ਪੂਰਾ ਜਿੰਨਾ ਕੁ ਉਸ ਹਿਸਾਬ ਨਾਲ ਹਾਈਟ ਤੇ ਇੱਥੇ ਕਿਹੜਾ ਮਸ਼ੀਨ ਦਾ ਬੋਰਡ ਲਾ ਦਾਂਗੇ ਨਾਲ।
ਹੂੰ ਹੂੰ। ਹਾਂ ਹਾਂ, ਨਾਲ ਬੋਰਡ ਲੱਗ ਜੂਗਾ ਵਾਸ਼ਿੰਗ ਮਸ਼ੀਨ ਦਾ, ਕਿਉਂਕਿ ਉਹ ਦੂਜੀ ਵਾਸ਼ਿੰਗ ਮਸ਼ੀਨ ਆ ਤੇ ਉਹ ਪੱਕੀ ਆਪਾਂ ਨੂੰ ਇੱਕੇ ਜਗ੍ਹਾ ਹੀ ਸੈੱਟ ਕਰਨੀ ਪੈਣੀ ਆ।
ਹਾਂ, ਠੀਕ ਆ। ਇੱਦਾਂ ਲਾਉਣਾ ਨਾ ਅੰਦਰ ਤੱਕ।
ਹਾਂਜੀ,
ਇਹਨੂੰ ਕਵਰ ਕਰੋਗੇ?
ਹਾਂ, ਇਹਨੂੰ ਇੱਥੇ ਕੱਪ ਲਿਆ ਕੇ ਫਾਈਬਰ ਪਾ ਦਾਂਗੇ।
ਆਹ ਕਵਰ ਕਰੋ।
ਇਹ ਮੈਂ ਛੱਡਿਆ ਕਾਹਦੇ ਵਾਸਤੇ?
ਇਹ ਥੋੜਾ ਹਵਾ ਹੁਵਾ ਕ੍ਰਾਸ ਹੋਣ ਵਾਸਤੇ। ਹਾਂ, ਕਿਉਂਕਿ ਇੱਧਰ ਤੇ ਮਮਟੀ ਆ, ਇਹਦੇ ਉੱਪਰ ਮਮਟੀ ਬਣ ਜਾਣੀ, ਹਵਾ ਨਹੀਂ ਆਉਣੀ ਕਿਸੇ ਬੰਨਿਓ ਵੀ, ਤੇ ਫਿਰ ਤੁਹਾਨੂੰ ਸਲਾਬ ਸਲੂਬ ਬਾਥਰੂਮ ਹੀ ਨਹੀਂ ਸੁੱਕਦੇ ਥੋੜਾ ਬਹੁਤ ਨਾ।
ਕਵਰ ਕਰਦਾ ਉਂਝ ਹੀ ਕਵਰ ਕਰ ਦਾਂਗੇ ਡਰਾਈਵਰ।
ਫਾਈਬਰ ਅੱਧੇ ਵਿੱਚ ਪਾ ਦਾਂਗੇ, ਅੱਧਾ ਕੇ ਰਹਿਣ ਦਾਂਗੇ।
ਅਵੇ ਆ ਜਿੰਨਾ ਗਾ ਢੱਕਣ ਨੂੰ ਵੀ ਪਾ ਦੇ।
ਹਾਂ ਹਾਂ ਹਾਂ, ਵਾਸ਼ਿੰਗ ਮਸ਼ੀਨ ਦਾ ਸਾਰਾ ਢੱਕਣ ਉਹ। ਇਹ ਥੋੜਾ ਜਿਹਾ ਨਾ ਉਹ ਵੀਰ ਨੇ, ਮਿਸਤਰੀ ਵੀਰ ਨੇ ਗਲਤੀ ਕਰਤੀ ਨਾ, ਥੋੜਾ ਜਿਹਾ ਹੋਰ ਵਧਾਉਂਦਾ ਨਾ ਤੇ ਹੋਰ ਸਹੀ ਹੋ ਜਾਣਾ ਸੀਗਾ।
ਇੱਦਾਂ
ਆ
ਹਾਂ, ਬਾਥਰੂਮ ਦੇ ਉੱਤੇ।
ਆਹ ਥੋੜਾ ਭਾਵੇਂ ਘੱਟ ਹੋਏ।
ਪਲੇਟ ਵੱਡੀ, ਪਲੇਟ ਵੱਡੀ ਪਾ ਦਿੰਦਾ ਨਾ ਇੱਥੋਂ, ਜਿਵੇਂ ਉਹ ਪਲੇਟ ਵੱਡੀ ਪਾਈ ਨਾ ਇੱਥੇ।
ਹਾਂ ਹਾਂ, ਜਿੰਨਾ ਕੁ ਉਹ ਹੀ ਓਨਾ ਕੀ ਹੋ ਜਾਂਦਾ ਨਾ, ਹੋਰ ਵਧੀਆ ਹੋ ਜਾਣਾ ਸੀਗਾ।
ਹਾਂ, ਇੱਧਰ ਵੀ ਪਲੇਟ ਵੱਡੀ ਪਾ ਦਿੰਦਾ।
ਹੂੰ ਹੂੰ। ਮੈਂ ਕਿਹਾ ਵੀ, ਮੈਂ ਕਿਹਾ ਇੰਨਾ ਕੁ ਕਰਿਓ, ਇੰਨਾ ਕੁ, ਤੇ ਉਹਨਾਂ ਨੇ ਥੋੜਾ ਘਟਾਤਾ ਉਧਰੋਂ।
ਬੱਤੀ ਨੇ ਕੰਮ ਰੋਕਤਾ।
ਲਾਈਟ ਕਦੀ ਚਲ ਜਾਂਦੀ, ਕਦੀ ਆ ਜਾਂਦੀ।
ਚਲੋ। ਆ ਰਸੋਈ।
ਤੇ ਸੁਣਾਈ ਇੱਧਰ ਸੱਚ ਆਪਣਾ ਸਮਾਨ ਵਿਖਾਇਆ, ਲਿਆਂਦਾ ਪਿਆ ਸਾਰਾ।
ਰਸੋਈ।
ਇਹ ਹੈਗਾ ਆਪਣਾ ਮਤਲਬ ਕਿ ਵਾਸ਼ਰੂਮ ਦਾ ਸਮਾਨ ਆ, ਟੈਂਕੀ ਵਗੈਰਾ ਆਪਾਂ ਨਵੀਂ ਲਿਆਂਦੀ ਆ।
ਆ ਟੈਂਕੀ ਆ, ਉਹ ਮਗਰ ਇਹਦੇ ਟੱਟੀ ਕਰਨ। Sorry, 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 my mistake, my mistake, my mistake, my mistake.
ਓਏ ਗੰਦੀ ਲਾਦ, ਏਦਾਂ ਬੋਲੀ ਹੁੰਦਾ, ਇਹ ਬੋਲੀ ਹੁੰਦੀ ਆ। ਬੇਵਕੂਫ, my mistake ਆ। ਪੜ੍ਹੇ ਲਿਖੇ ਲੋਕ ਅਨਪੜ੍ਹਾਂ ਵਾਲੀ ਬੋਲੀ ਬੋਲਦੇ ਚੰਗੇ ਨਹੀਂ ਲੱਗਦੇ, ਠੀਕ ਆ?
Okay, ਅਸੀਂ ਅਨਪੜ੍ਹ ਹੀ ਚੰਗੇ ਆ ਭਾ।
ਤੇ ਤੁਸੀਂ ਹੈ ਹੀ ਅਨਪੜ੍ਹ ਬੇਵਕੂਫ।
ਸਾਨੂੰ ਆਦੀ ਮਾਂ ਬੋਲੀ ਨਾਲ ਪਿਆਰ, ਅਸੀਂ ਨਹੀਂ ਆਂਦੇ ਵੀ ਟਾਇਲਟ ਕਰਨੀ ਚਲੀ ਹੂੰ।
ਮਾਂ ਬੋਲੀ ਨਾਲ ਇੰਨਾ ਵੀ ਪਿਆਰ ਨਹੀਂ ਕਰਨਾ ਚਾਹੀਦਾ ਵੀ ਜਿਹੜਾ ਮਤਲਬ ਕਿ ਬੋਲਣ 'ਚ ਵੀ ਔਡ ਲੱਗੇ।
ਲੈ ਲੈ।
ਤੇ ਇੱਧਰ ਆਪਣੇ ਬੱਚੇ ਆ ਗਏ ਨੇ ਹੁਣ, ਅੱਜ ਨਹੀਂ ਕਿਸੇ ਨੇ ਆਉਣਾ।
ਨੰਨੇ ਮੁੰਨੇ ਬੱਚੇ, ਨੰਨੇ ਮੁੰਨੇ ਬੱਚੇ।
ਤੇਰੀ ਮੁੱਠੀ ਮੇ ਕਿਆ ਹੈ? ਮੁੱਠੀ ਮੇ ਹੈ ਕੁਛ ਵੀ ਨਹੀਂ, ਹਨਾ?
ਹੈ।
ਸੁਣਿਆ ਕਦੀ ਤੁਸੀਂ ਇਹ? ਹੁਣ ਮੈਨੂੰ ਬੈੱਡ ਤੇ ਬਿਠਾ ਕੇ ਛੱਡੇਗਾ ਪੂਰਾ।
ਯਾਰ
ਆ ਪਰੇ ਉਹ ਕੰਬਲ ਚੁੱਕ ਕੇ ਰੱਖਿਆ ਗੰਦ ਕੇ ਲੱਦੇ ਨਾ ਕਰ, ਠੰਡ ਇੰਨੀ, ਅੱਜ ਅਸੀਂ ਸਵੇਰ ਦਾ ਕੰਬਲ ਨਹੀਂ ਜੇ ਚੁੱਕ। ਅਰੇ ਲੈ, ਵਾਓ ਵਾਓ।
ਉਹ ਲੈ ਨਹੀਂ ਪੈਣਾ।
ਲਓ ਜੀ, ਅਸੀਂ ਮੰਗਾਇਆ ਵਾ ਸਨੋਈ ਦਾ ਸਵਾਟਰ, ਸੋਹਣਾ ਲੱਗ ਰਿਹਾ ਪਾ ਕੇ ਤੇ ਵੇਖੀ, ਇਹ ਨਾ ਹੋਵੇ ਮੁੜ ਕੇ ਵਾਲ ਹੀ ਵਾਲ ਨੂੰ ਲਾ ਕੇ ਤੇ ਉਹਨਾਂ ਨੂੰ ਦੇ ਦਈਏ ਵਾਪਸ। ਆ ਜਾਊਗਾ ਇੱਥੋਂ ਖੋਲਦਾ ਹੋਣਾ ਵਾ। ਆਵੇ ਹਾਂ ਲੋਲਿਆ, ਖੋਲ ਕੇ ਤੇ ਫੇਰ ਉਹਦੀਆਂ ਬਾਹਾਂ ਵੇਖਾਂ।
ਯਾਰ ਬਹੁਤਾ ਨਿੱਕਾ ਏ।
ਨਿੱਕਾ ਵਾ।
ਹਾਂ।
ਆ ਗਈ ਲਾਈਟ, ਕੋਈ ਲੋੜ ਨਹੀਂ ਅੱਗ ਬਾਲਣ ਦੀ ਤੁਹਾਨੂੰ ਹੁਣ। ਆਓ ਗੁਰਜੰਟ ਕੁੰਗੜ ਚੱਲਿਆ ਜੇ। ਲੈ ਸਾਡੀ ਸਨੋਈ ਬਣ ਗਈ ਜੈਂਕਣ। ਕਿੱਦਾਂ ਇਹਨੂੰ ਕਰ ਮਾੜਾ ਜਿਹਾ, ਨਿੱਘੀ ਵੀ ਰਹੂਗੀ।
ਓਕੇ ਜੀ।
ਹਾਂਜੀ, ਆ ਗਿਆ ਮੇਰਾ ਪੁੱਤ। ਥੱਕ ਗਿਆ ਹੋਣਾ ਵਿਚਾਰਾ ਹਨਾ ਨਿਆਣਾ ਸਵੇਰ ਦਾ ਤੁਰ ਫਿਰ ਕੇ, ਪੜ੍ਹ ਵੀ ਜ਼ਿਆਦਾ ਲਿਆ, ਦਿਮਾਗ ਵੀ ਥੱਕ ਗਿਆ ਹੋਣਾ ਨਿਆਣੇ ਦਾ ਹਨਾ।
ਹੂੰ ਹੂੰ
ਹੂੰ ਹੂੰ ਸ਼ਰਮ ਤੇ ਨਹੀਂ ਆਉਂਦੀ ਤੈਨੂੰ? ਨਹੀਂ ਪਤਾ ਕਿ ਪੜ੍ਹਨਾ ਵਾ?
ਹੂੰ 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 ਹੂੰ
ਲੱਤਾਂ ਘੁੱਟਦਾ, ਦਿਮਾਗ ਵੀ ਘੁੱਟ ਦਿੰਦੀ ਨਾਲ। ਪੜ੍ਹ ਜ਼ਿਆਦਾ ਲਿਆ ਸਵੇਰ ਦਾ ਹਨਾ। ਤੈਨੂੰ ਨਹੀਂ ਪਤਾ ਕਿ ਕਦੋਂ ਦਾ ਤੂੰ ਘਰੋਂ ਗਿਆ ਵਾ?
ਹੂੰ।
ਹੁਣ ਜ਼ਬਾਨ ਨਹੀਂ ਖੁੱਲਣੀ।
ਆਹ ਸੰਗਤ ਜਾਣ ਦੀ ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ।
ਮੈਨੂੰ ਤਾਂ ਕੋਈ ਸੰਗਤ ਨਹੀਂ ਦਿਖਣ ਡਈ। ਲੋ ਗਾਇਸ, ਟਾਈਮ ਹੋ ਗਿਆ ਸ਼ਾਮ ਦਾ 6:30 ਵਜੇ ਚੱਲੇ ਨੇ। ਤੇ ਅੱਜ ਮੈਂ ਨਾ ਆਹ ਗੱਲ ਨਾ ਬਦਲ ਮੇਰੀ ਛਰੀਏ ਜੇ ਕਾਤੋਂ ਨਿਕਲੇ ਆ ਯਾਰ, ਜਾਣਦੀ ਮੈਂ ਜਿਹੜੀ ਗੱਲ ਘੁਮਾਉਣ ਦੀ ਕੋਸ਼ਿਸ਼ ਕਰਨ ਦਿਆ।
ਓ ਸਰੀਏ ਜੇ ਕਾਤੋਂ ਨਿਕਲੇ ਆ?
ਤੂੰ ਰੰਗ ਗੰਦੀ ਲਾਦ।
ਇਰਫਾਨ ਖਾਨ ਕਹਿੰਦੇ।
ਇਰਫਾਨ ਵੇਲਾ ਵਿਚਾਰਾ ਆਪਦੇ ਕੰਮ ਕਰਨ ਦਿਆ ਨਾ, ਇਹਨੂੰ ਆਂਦੇ ਮਿਹਨਤ।
ਮੈਂ ਵੀ ਕਰਦਾ।
ਆਹੋ, ਮਿਹਨਤਾਂ ਕਰਨੀਆਂ ਸੌਖੀਆਂ ਨਹੀਂ ਆ। ਤੇਰੇ ਜਿੱਡਿਆ, ਤੇਰੇ ਜਿੰਨੀ ਉਮਰ ਆ ਉਹਦੀ ਵੇਖ। ਪੂਰੀ ਵੇਲਾ ਪਹਿਲਾਂ ਵਿਚਾਰੇ ਨੇ ਪੂਰੀ ਕੰਧ ਦੇ ਵਿੱਚ ਇਦਾਂ ਖੱਡੇ ਕੱਢੇ ਆ ਸਲੈਬ ਬਣਾਉਣ ਵਾਲੀ ਦੇ ਵਿੱਚ, ਬਣਾਉਣ ਸਲੈਬ ਬਣਾਉਣ ਵਾਸਤੇ।
ਬਲੌਲ ਬਲੌਲ।
ਤੇ ਹੁਣ ਵਿਚਾਰਾ ਇੱਟਾਂ ਲਿਆ ਲਿਆ ਢੋ ਢੋ ਅੰਦਰ ਸੁੱਟਣ ਦਿਆ ਵਾ ਵੀ ਸਵੇਰੇ ਅਸੀਂ ਵਰਤਣੀਆਂ ਵਾ। ਤੇ ਤੁਸੀਂ ਕਿਉਂ ਨਹੀਂ ਵਰਤਣੀਆਂ?
ਵਰਤਣੀਆਂ ਨਹੀਂ ਆ।
ਤੇ ਤੂੰ ਬਸ ਫਿਰ ਤੁਰ ਕੇ ਅੱਜ ਕੱਲ ਵੈਸੇ ਨਾ ਲਾਇਆ, ਜਿੰਨਾ ਵੀ ਬੱਚਿਆਂ ਨੂੰ ਲਗਜ਼ਰੀ ਲਾਈਫ ਮਿਲੇ ਨਾ, ਸੁੱਖ ਮਿਲੇ, ਉਹ ਬੱਚੇ ਓਨੇ ਹੀ ਵਿਗੜਦੇ ਆ।
ਉਹ ਵਰਤਨ ਨੂੰ ਨਹੀਂ ਸੁੱਟਣ ਦਿਆ, ਕੀੜੀਆਂ ਚੜਾਉਣ ਨੂੰ ਖੰਡ ਇੱਥੇ ਰੱਖਤੀ ਆ।
ਮਿਹਨਤ ਕਰਾਉਂਦੇ ਰਹਿਣਾ ਚਾਹੀਦਾ।
ਵਿਗੜਿਆ ਵਿਗੜਿਆ ਕੋਈ ਨਹੀਂ ਹੂੰ।
ਵਿਗੜੇ ਵਾਲਾ ਹਿਸਾਬ ਹੀ ਹੁੰਦਾ ਵਾ ਜਦੋਂ ਆਪਣੀ ਰਿਸਪੌਂਸਿਬਿਲਿਟੀ ਨਹੀਂ ਸਮਝਣੀ ਕੋਈ ਵੀ। ਲੋਕਾਂ ਦੇ ਘਰੇ ਇੱਕ ਇੱਕ ਸਬਜ਼ੀ ਨੇ, ਸਾਡੇ ਘਰ ਦੋ ਦੋ ਆ ਤੇ ਦੋ ਦੋ ਹੀ ਨੱਕ ਤੇ ਚੜ੍ਹਨੀਆਂ। ਵੇਖ ਲਿਓ, ਮੇਰੇ ਮੂੰਹ ਚ ਵਾੜ ਦੇ ਲਿਆ ਕੇ। ਲੋ ਗਾਇਸ, ਆਪਾਂ ਰੋਟੀ ਬਣਾ ਕੇ ਦਿੱਤੀ ਆ ਰੱਖ। ਪਹਿਲਾਂ ਇਹਨੂੰ ਭੁੱਖੜਾ ਵੱਜਾ ਸੀਗਾ ਤੇ ਹੁਣ ਕੀ ਆ, ਠਹਿਰ ਕੇ ਖਾਣੇ ਆ। ਪਖੰਡ ਵੇਖ ਲਓ ਇਹਨਾਂ ਦੀ। ਤੇ ਮੈਨੂੰ ਨਹੀਂ ਲੱਗਦਾ ਕਿ ਟਿਫਨ ਬੈਗ ਚੋਂ ਨਿਕਲਿਆ ਹੋਊਗਾ।
ਉਹ ਚ ਗਈ।
ਕੁਛ ਵੀ ਨਹੀਂ ਸੀ ਉਹ ਚ। ਮੰਜ ਲਾਇਕ ਇਹਨੂੰ ਮਾਂਜਣਾ ਨਹੀਂ ਹੈ?
ਪਾਉਣਾ ਹੀ ਇੱਕ। ਪਾਉਣਾ ਸੀ ਤੇ ਦੋ ਚਾਰ ਬੈਕਟੀਰੀਆ ਸੀ।
ਤੇ ਨਹੀਂ, ਉਹ ਬੈਕਟੀਰੀਆ ਕਿੰਨੇ ਜਮਾ ਕਰਨ ਲਿਆ, ਉਹਨੂੰ ਗਰਮ ਪਾਣੀ ਨਾਲ ਮਾਂਜਾਂ। ਫਿਰ ਲੈ ਕੇ ਨਹੀਂ ਜਾਣਾ ਸਕੂਲੇ?
ਉਦੋਂ ਮੋਟਾ ਨਾਲ ਖੰਡ ਖਾਈ ਜਾਂਦਾ ਸੀ, ਮੁੜ ਕੇ ਆਖਣਾ ਚਮੂਨੇ, ਮੁੜ ਕੇ ਆਖਣਾ ਚਮੂਨੇ ਜੇ ਲੜਦੇ।
ਕੱਲ ਦਾ ਸਕੂਲੋਂ ਆਇਆ ਵੇਲੋ, ਟਿਫਨ ਨਹੀਂ ਇਹਨੇ ਕੱਢਣਾ। ਤੇ ਉਹੀ ਗੱਲ, ਸਹੀ ਗੱਲ, ਮੁੜ ਕੇ ਆਂਦਾ ਨੀ ਕੱਲ ਪਰਸੋਂ ਆਖਣ ਦਿਆ ਨਾ ਮੇਰੇ ਚਮੂਨੇ ਲੜਦੇ ਆ ਮੰਮਾ, ਇਹ ਪਤਾ ਨਹੀਂ ਕੀ ਹੋਇਆ ਵਾ।
ਕੱਲ ਦਾ ਨਹੀਂ ਪਰਸੋਂ ਦਾ।
ਜਦੋਂ ਖੰਡ ਹੀ ਖਾਈ ਜਾਣੀ, ਮਿੱਠਾ ਹੀ ਖਾਈ ਜਾਣਾ, ਚਮੂਨੇ ਨਾਲ ਲੜਨ ਤੇ ਹੋਰ ਕੀ ਹੋਊਗਾ। ਤੇ ਲਓ ਗਾਇਸ, ਤੁਹਾਨੂੰ ਦੱਸਤਾ ਕਿ 6:30 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਰੋਟੀ ਰੋਟੀ ਬਣਾ ਕੇ ਰੱਖ ਲਈ ਹੈ। ਤੇ ਅਮਨ ਤੇ ਗੁਰਸ਼ਰਨ ਤੇ ਗਏ ਹੋਏ ਨੇ। ਕੀ ਕਰੀਏ ਨਾ ਕਮਲਿਆਂ ਨੂੰ, ਉਹ ਲਓ ਦੇ ਕਿੱਦਾਂ ਮਿਹਨਤ ਕਰਨੀ, ਇਹਨੂੰ ਕਹਿੰਦੇ ਹੱਡ ਤੋੜ ਮਿਹਨਤ ਕਰਨੀ। ਤੇ ਅੱਜ ਕੱਲ ਦੇ ਜਵਾਕਾਂ ਨੂੰ ਨਾ ਜਿੰਨਾ ਆਪਾਂ ਕੀ ਕਹਿੰਦੇ ਨੇ ਨਾ,
ਐਵੇਂ ਪ੍ਰਭਾਵ ਜਿਹਾ ਪਾਈ ਜਾਂਦੇ।
ਕਾਹਦੇ ਪ੍ਰਭਾਵ ਜਿਹਾ ਪਾਈ ਜਾਂਦੇ ਅੱਜ ਕੱਲ ਦੇ ਜਵਾਕਾਂ ਨੂੰ, ਜਿੰਨਾ ਆਪਾਂ ਨਾ ਸੌਖਾ ਖਾਣ ਪੀਣ ਉਹ ਲੱਥ ਜਾਂਦਾ।
ਉਹ ਲੈ,
ਮੈਨੂੰ ਪਤਾ ਉਹ ਲੈਣਾ ਘਰ, ਆਹੋ ਮੇਰੇ ਹੱਥਾਂ ਦਾ ਕੰਮ ਆ ਇਹ। ਤੂੰ ਬਹੁਤ ਚਲਾਕ ਦੱਸਿਆ ਹੀਗਾ।
ਮੈਂ ਹੀ ਦੱਸਿਆ ਸੀ, ਮੈਂ ਹੀ ਦੱਸਿਆ, ਕਰੋ ਚੇਤਾ।
ਤੇ ਮੈਂ ਉਹ ਤੁਹਾਨੂੰ ਗੱਲ ਕਰਨ ਲੱਗੀ ਹਾਂ ਕਿ ਅੱਜ ਕੱਲ ਦੇ ਬੱਚਿਆਂ ਨੂੰ ਮਿਲੋ। ਹਾਏ ਤੇਰਾ, ਤੂੰ ਕੋਈ ਨਾ ਕੋਈ ਨੁਕਸਾਨ ਕਰੀ ਜਾ ਤੂੰ ਬੈਠਾ।
ਹੋ ਜਾਂਦਾ ਹੀ।
ਗੰਦੀ ਲਾਦ। ਉਹ ਮੈਂ ਤਾਂ ਥੋੜਾ ਜਿਹਾ ਚੁੱਕ ਕੇ ਰੱਖਦੀ ਆ ਕਿ ਨਾਲ ਨਾ ਜੁੜੇ ਤੇ ਦੁੱਧ ਨਾਲ ਹੀ ਚੱਕਦਾ। ਹਾਂ ਕਿਦਾਂ ਦੱਸਣ ਹੋਇਆ ਗੰਦਾ ਜਿਹਾ ਕੀ ਕਰਦਾ ਸਗੋਂ ਹੀ।
ਕਿੱਦਾਂ ਕਿੱਦਾਂ?
ਪ੍ਰਭ, ਮੈਂ ਕੰਨਾਂ ਤੇ ਲਾ ਦੇਣੀ ਆ ਥੋੜਾ ਜਿਹਾ ਨਾ, ਲਿਮਟ ਚ ਰਿਹਾ ਕਰ ਤੂੰ, ਮੈਨੂੰ ਨਾ ਸਤਾਇਆ ਕਰ।
ਆਏ ਸਵੇਰੇ ਮੇਰੀ ਪੌੜੀ ਵੱਜੀ।
ਵੱਜੀ ਨਾ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ। ਤੇ ਮੈਂ ਫਿਰ ਲਾਈ ਇੱਕ ਅੱਜ ਇਹਨੂੰ ਨਾ। ਆਪਾਂ ਜਿੰਨਾ ਆਨੇ ਨਾ ਬੱਚਿਆਂ ਨੂੰ ਵੀ ਡਾਂਟਣਾ ਸਮਝਾਓ, ਡਾਂਟਣਾ ਸਮਝਾਓ, ਨਹੀਂ, ਕਦੀ ਕਦੀ ਵਿਗੜੇ ਤਿਗੜਿਆਂ ਦਾ ਪੀਰ ਜਿਹੜਾ ਡੰਡਾ ਹੀ ਹੁੰਦਾ ਵਾ। ਕਦੀ ਕਦੀ ਡੰਡਾ ਵੀ ਸੂਤਰ।
ਆਂਦੇ ਇਹਨਾਂ ਨੂੰ ਜਿੱਦਾਂ ਮਰਜ਼ੀ ਨਾ ਡਾਂਗ ਨਾਲ ਸਮਝਾਓ, ਡਾਂਗ ਨਾਲ ਸਮਝਾਓ, ਪਰ ਵਿਗੜੇ ਤਿਗੜਿਆਂ ਦਾ।
ਹਾਂ ਨਹੀਂ, ਪਿਆਰ ਨਾਲ ਸਮਝਾਓ, ਏਦਾਂ ਬੋਲਿਆ ਤੇ ਕੱਢ ਲੈ, ਕੱਢ, ਵੇਖ ਵੇਖ।
ਲੈ ਇਹ ਤਾਂ ਮੈਂ ਵੀਡੀਓ ਹੁਣੇ ਕੱਢਾਂ, ਹੁਣੇ ਕੱਢਾਂ, ਹੁਣੇ ਕੱਢਾਂ।
ਓਹੋ, ਕੀ ਕਰਦਾ ਭਰਾ, ਏਦਾਂ ਕਿਉਂ ਕਰਦਾ ਤੂੰ ਬੇਫਾਲਤੂ?
ਹੈਂ।
ਮਜ਼ਾ ਆਉਂਦਾ ਕੋਈ?
ਡਰਦੇ ਇੱਧਰ ਵੇਖਿਓ, ਇੱਧਰ ਵੇਖ।
ਜਾਣ ਕੇ ਸਤਾਉਣ ਦਿਆ ਵਾ। ਕੀ ਕਰਦਾ ਵਾ ਗਧਾ ਜਿਹਾ।
ਚਲੋ ਠੀਕ ਆ। ਆ ਗਈ ਆ।
ਆ ਮਲਾਈ ਰੱਖ ਕੇ ਫ੍ਰਿਜ 'ਚ।
ਹਲਦੀ ਆ।
ਹਲਦੀ ਆ, ਹੋਰ ਕੀ, ਤੇਰੀ ਮਾਂ ਦਾ ਸਿਰ ਮੇਰਾ। ਇੱਧਰ ਦੇਖੋ ਗਾਇਸ, ਇੱਧਰ ਦੇਖੋ, ਅੱਜ ਕੱਲ ਦੇ ਇਸ ਤਰ੍ਹਾਂ ਦੀ ਘਾਟ ਕੇ ਨਾ ਤੈਨੂੰ। ਪਹਿਲਾਂ ਤੈਨੂੰ ਦੱਸਿਆ ਹੱਸਣਾ ਕਿੱਥੋਂ ਸਿੱਖਿਆ ਗੰਦਾ ਜਿਹਾ।
ਓਏ ਇਹ it is my talent, it is my ਹੁਨਰ।
ਇਹ ਕਹਿੰਦੇ ਘਰ ਦੇ ਨਾਲ ਪੌੜੀਆਂ ਵੀ ਨਹੀਂ, ਇੱਕ ਦੂਜੇ ਘਰ ਦੀਆਂ ਪੌੜੀਆਂ ਵੀ ਨਹੀਂ ਜੁੜਦੀਆਂ ਹੋਣੀਆਂ ਚਾਹੀਦੀਆਂ ਹੈ।
ਓਕੇ।
ਇਹ ਨਾ ਮੈਨੂੰ 2 ਮਿੰਟ ਦਾ ਕਹਿ ਕੇ 10-15 ਮਿੰਟ ਬਾਹਰ ਲਾ ਕੇ ਆਇਆ ਤੇ ਮੈਂ ਲੋਕ ਲਾਤਾ। ਮੈਂ ਕਿਹਾ ਮੈਂ ਤੈਨੂੰ ਘਰ ਨਹੀਂ ਵੜਨ ਦੇਣਾ ਅੱਜ, ਬਾਹਰ ਹੀ ਖਲੋਤਾ ਰਹਿ। ਤੇ ਇਹ ਭਾਜੀ ਸਾਹਿਬ ਨਾ ਉੱਤੋਂ ਦੀ ਦੂਜੇ ਘਰ ਦੀਆਂ ਪੌੜੀਆਂ ਚੜ੍ਹ ਕੇ, ਮੈਂ ਇੱਧਰ ਦੀ ਵੇਖਣ ਦੀ ਵੀ ਉਹਨੂੰ ਆਵਾਜ਼ ਮਾਰੂਗਾ, ਤੇ ਉਹ ਇੱਧਰ ਦੀ ਆ ਕੇ ਮੇਰੇ ਸਿਰਹਾਣੇ।
ਛੱਤਰਾਂ ਦੀ ਘਾਟ ਹੈ ਤੈਨੂੰ, ਮੈਂ ਤੈਨੂੰ ਦੱਸਤਾ ਹੀ। ਗੰਦੀ ਲਾਦ ਹੈ।
ਮੂਡ ਬਣਿਆ ਬਣਿਆ ਵਿਗੜ ਗਿਆ ਮੈਨੂੰ।
ਸਹੀ ਮੈਂ ਫੜ ਕੇ ਅੱਜ ਰੱਖਣਾ ਬਾਹਰ ਹੀ, ਜੇ ਉੱਧਰਲਾ ਆਪਣਾ ਘਰ ਹੁੰਦਾ ਨਾ, ਤੈਨੂੰ ਬਾਹਰ ਹੀ ਰੱਖਣਾ 12-1 ਵਜੇ ਤੱਕ, ਤੈਨੂੰ ਪਤਾ ਲੱਗ ਜਾਂਦਾ ਕਿ ਮੈਂ ਹਾਂ, ਤੈਨੂੰ ਪਤਾ ਲੱਗ ਜਾਂਦਾ ਕਿ ਬਾਹਰ ਮੈਂ ਇੰਨਾ ਚਿਰ ਕਿੱਦਾਂ, ਜਿਹੜੇ ਟਾਈਮ ਤੇ ਕਹਿ ਕੇ ਗਿਆ ਉਸੇ ਟਾਈਮ ਤੇ ਕਿਉਂ ਨਹੀਂ ਆਇਆ।
12-1 ਵਜੇ ਤੱਕ। ਓ ਜਾਓ। ਜਿਗਰ ਦੇ ਟੋਟੇ ਖਰੇ ਜਾਂ ਖੋਟੇ ਨੀ, ਜੁਗ ਜੁਗ ਜਿਉਣ ਸੋਹਣੀਏ ਝੋਟੇ ਨੀ।
ਛੱਤਰ ਬੜਾ ਬਣਾ, ਮੈਂ ਤੈਨੂੰ ਦੱਸਤਾ ਹੀ। ਕਿਉਂ ਨਹੀਂ ਸੁਧਰਦਾ ਤੂੰ?
ਸੁਧਰਿਆ ਮੈਂ।
ਸੁਧਰਿਆ ਨਹੀਂ ਆ ਤੂੰ, ਵਿਗੜਨ ਦਿਆ ਵਾ, ਵਿਗੜਨ ਵਾਲੀ ਪੌੜੀ ਚੜੇਗਾ।
ਅੰਮੀ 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 ਅੰਮੀ।
ਜੇ ਤੈਨੂੰ ਹੁਣ ਤੋਂ ਮੈਂ ਨੱਥ ਨਾ ਨਾ ਪਾਈ, ਤੂੰ ਵਿਗੜਨ ਵਾਲੀ ਪੌੜੀ ਚੜ ਜਾਏਗਾ, ਤੇ ਜਿਹੜਾ ਕਿ ਮੈਂ ਨਹੀਂ ਚਾਹੁੰਦੀ।
ਯਾਰ ਪਰ ਤੁਸੀਂ ਪੌੜੀਆਂ ਕਾਹਤੋਂ ਰਖਾਈਆਂ?
ਗਲਤੀ ਹੋ ਗਈ ਨਾ, ਉਹ ਜੁੱਤੀਆਂ ਬਹੁਤ ਪੈਣੀਆਂ, ਹਟ ਜਾ, ਹਟ ਜਾ, ਸੁਧਰ ਜਾ।
ਚੱਕਰ ਜਿਹਾ ਕੀ ਪੈ ਗਿਆ? ਪ੍ਰਭਾਵ ਕਾਹਤੋਂ ਪੈਂਦਾ ਨਹੀਂ ਤੁਹਾਡਾ? ਤੁਹਾਡਾ ਪ੍ਰਭਾਵ ਪੈਣ ਲੱਗਦਾ ਉਹਨਾਂ ਚਿਰ ਨੂੰ ਹਾਸਾ ਨਿਕਲ ਆਉਂਦਾ।
ਅਸਲ 'ਚ ਨਾ ਤੈਨੂੰ ਸ਼ੁਰੂ ਤੋਂ ਛਿੱਤਰ ਨਹੀਂ ਨਾ ਫੇਰਿਆ, ਤੈਨੂੰ ਸ਼ੁਰੂ ਤੋਂ ਛਿੱਤਰ ਫੇਰਿਆ ਹੁੰਦਾ ਨਾ।
ਨਹੀਂ, ਫੇਰ ਲਓ ਹਲੋ।
ਹਲੋ, ਆ ਕੱਪੜੇ ਗੰਦੇ ਕਰਨ ਦੇ, ਮੈਂ ਚਪੇੜ ਮਾਰੂ ਬੂਥੇ ਤੇ।
ਨਹੀਂ ਨਹੀਂ, ਫੇਰ ਲਓ।
ਇੱਧਰ ਬਣ ਰਿਹਾ ਮੌਂਕੀ, ਮੌਂਕੀ ਵਰਗਾ ਮੂੰਹ ਆ ਤੇਰਾ ਇਸ ਵਕਤ।
ਹਾਂ, ਗੰਦੇ ਹੱਥ ਪੂੰ ਲਾਉਣ ਲੱਗ ਪੈਂਦੇ ਆ। ਤੋ
ਤਾਂ ਉਹ ਕੀ, ਸੁਧਰ ਜਾ ਤੇ ਜਾਂ ਮੋਟਰਸਾਈਕਲ ਅੰਦਰ ਲੈ ਕੇ ਤੇ ਤੈਨੂੰ ਬਾੜਾਂ ਅੰਦਰ ਤੈਨੂੰ ਮੈਂ।
ਮੋਟਰਸਾਈਕਲ ਮੈਂ ਉਹਨਾਂ ਘਰੇ ਲਾਇਆ।
ਉਹਨੇ ਮੁੱਖੇ ਨੇ ਭੰਨ ਦੇਣਾ ਈ, ਅੱਗੇ ਭੱਜਾ ਵਾ।
ਕੋਈ ਨਹੀਂ, ਅੱਗੇ ਬਹੁਤ ਸੋਹਣਾ, ਅੱਗੇ ਬਹੁਤ ਗੋਲਡ ਮੈਡਲ ਮਿਲਿਆ।
ਅੱਗੇ ਪਿਓ ਤੇਰੇ ਨੇ ਉਹਦਾ ਮੂੰਹ ਤੋੜਤਾ ਫੜ ਕੇ ਤੇ ਹੁਣ ਤੂੰ ਚੋਣਾ ਨਹੀਂ, ਮੈਨੂੰ ਪਤਾ ਹੈ ਇੱਧਰ ਹੀ ਆ।
ਨਹੀਂ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਇਹ ਲਿਆਣ ਕੇ ਨਾ ਇੱਥੇ ਮਾਰਿਆ ਇੱਥੇ, ਚਲੋ ਇੱਧਰਲਾ ਬੰਨਾ ਟੁੱਟ ਗਿਆ ਮੰਨ ਲਿਆ, ਇੱਧਰਲਾ ਕਿੱਦਾਂ ਟੁੱਟ ਗਿਆ ਬਈ?
ਹਾਂ ਹਾਂ, ਕੀ ਪਤਾ ਕਿੱਦਾਂ ਉਹ ਉਹਨਾਂ ਵਿਚਾਰਿਆਂ ਤੋਂ ਚੜਿਆ ਨਹੀਂ ਨਾ ਭਾਜੀ, ਜਦੋਂ ਉੱਥੋਂ ਉਹਨਾਂ ਨੇ ਚੜਾਇਆ ਨਾ।
ਇੱਧਰਲਾ ਚਾ ਪਹਿਲਾਂ ਮਾਰਿਆ। ਓਏ ਨਹੀਂ, ਮੇਰੀ ਨਹੀਂ ਗੱਲ ਸੁਣਦੇ ਤੁਸੀਂ।
ਹਾਂ,
ਇੱਧਰਲਾ ਤਾਂ ਐ ਵੱਜ ਕੇ ਟੁੱਟ ਗਿਆ, ਇੱਧਰਲਾ ਨਾਲ ਹੁਣ ਕੱਖ ਨਹੀਂ ਹੋਇਆ।
ਕੀ ਪਤਾ ਹੁਣ ਕੀ ਹਿਸਾਬ ਕਿਤਾਬ ਹੈ ਉਹਨਾਂ ਵਿਚਾਰਿਆਂ ਤੋਂ ਆ ਜਿਹੜੀ ਘਾਟੀ ਜੀ ਨਹੀਂ ਚੜਾਈ ਜਾਂਦੀ।
ਐ ਤੇ ਹੁਣ ਨਾ ਮੋਟਰਸਾਈਕਲ ਦੇਖਾਂ।
ਇਹ ਗੰਦੀ ਲਾਦ ਕਿੱਥੇ ਆਵੇਂ ਮੋਟਰਸਾਈਕਲ ਉਹਨਾਂ ਘਰੇ ਆ, ਉਹਨਾਂ ਘਰੇ ਆ। ਲੈ ਆ ਮਿੰਟੋ ਮਿੰਟ ਵਾਪਸ ਹੈ। ਚਲੋ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਆਂ ਐਂਡ, ਮਿਲਦੇ ਆਂ। ਖਲੋ ਜਾ ਇੱਕ ਮਿੰਟ, ਵੇਖ ਲਈਏ ਕੀ ਕਰਨ ਦਿਆ ਇਹ।